ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਜ਼ਿਲ੍ਹਾ ਪ੍ਰੀਸ਼ਦ ਦੇ ਪਿੰਡ ਸੰਧਵਾਂ ਤੋਂ ਅਕਾਲੀ ਦਲ ਜਿੱਤ ਗਿਆ, ਬਾਕੀ ਸਾਰੇ ਪਾਸੇ ਬਈ ਆਮ ਆਦਮੀ ਪਾਰਟੀ ਨੇ ਬਾਜੀ ਮਾਰੀ ਹੈ। ਤੇ ਹੁਣ ਇਹਦੇ ਮਾਮਲੇ 'ਚ ਕਈ ਆਪਾਂ ਤੁਹਾਡੇ ਨਾਲ ਖੁਲਾਸੇ ਕਰਾਂਗੇ। ਇੱਕ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਜਿੱਤੇ ਆ, ਉਹਨਾਂ ਨੂੰ ਕਿੰਨੀ ਖੁਸ਼ੀ ਆ, ਤੇ ਜਿਹੜੇ ਕਿ ਇਹ ਸੰਧਵਾਂ, ਜਿਹੜਾ ਕਿ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਪਿੰਡੋਂ ਹੁਣ ਇਹ ਅਕਾਲੀ ਦਲ ਨੇ ਬਾਜੀ ਮਾਰੀ ਆ। ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਜ਼ਿਲ੍ਹਾ ਪ੍ਰੀਸ਼ਦ ਦੇ ਅੱਜ ਰਿਜ਼ਲਟ ਆ ਰਹੇ ਨੇ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਕੋਟਕਪੂਰਾ ਦੇ ਪਿੰਡ ਸੰਧਵਾਂ ਤੋਂ ਆਮ ਆਦਮੀ ਪਾਰਟੀ ਹਾਰ ਗਈ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਇਹ ਪਿੰਡ ਹੈ ਜਿੱਥੋਂ ਆਮ ਆਦਮੀ ਪਾਰਟੀ ਹਾਰੀ ਹੈ। ਬਲਾਕ ਸੰਮਤੀ ਚੋਣ ਦੇ ਵਿੱਚ ਅਕਾਲੀ ਉਮੀਦਵਾਰ ਇੱਥੋਂ ਜਿੱਤੇ ਨੇ ਤੇ ਇੱਕ ਸੌ ਇਕਹੱਤਰ ਵੋਟਾਂ ਦੇ ਨਾਲ ਮਹਿੰਦਰ ਸਿੰਘ ਅਕਾਲੀ ਦਲ ਦੇ ਉਮੀਦਵਾਰ ਬਲਾਕ ਸੰਮਤੀ ਚੋਣ ਜਿੱਤ ਗਏ ਨੇ। ਕੋਟਕਪੂਰਾ ਦਾ ਪਿੰਡ ਸੰਧਵਾਂ, ਕੁਲਤਾਰ ਸਿੰਘ ਸੰਧਵਾਂ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦਾ ਇਹ ਜੱਦੀ ਪਿੰਡ ਹੈ ਸੰਧਵਾਂ, ਜਿੱਥੋਂ ਆਮ ਆਦਮੀ ਪਾਰਟੀ ਹਾਰ ਚੁੱਕੀ ਹੈ ਬਲਾਕ ਸੰਮਤੀ ਚੋਣ ਅਤੇ ਅਕਾਲੀ ਉਮੀਦਵਾਰ ਇੱਥੇ ਇੱਕ ਸੌ ਇਕਹੱਤਰ ਵੋਟਾਂ ਦੇ ਨਾਲ ਜਿੱਤੇ ਨੇ ਮਹਿੰਦਰ ਸਿੰਘ। ਵੱਡੀ ਖਬਰ ਹੈ ਕਿਉਂਕਿ ਜਿਹੜੇ ਵੱਡੇ ਆਗੂ ਨੇ ਉਹਨਾਂ ਦੇ ਪਿੰਡ ਦੀ ਸਥਿਤੀ ਕੀ ਹੈ ਇਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਜਿਨ੍ਹਾਂ ਦਾ ਪਿੰਡ ਸੰਧਵਾਂ ਕੋਟਕਪੂਰਾ ਹਲਕੇ ਦੇ ਵਿੱਚ ਆਉਂਦਾ ਹੈ, ਉਹਨਾਂ ਦਾ ਇਹ ਜੱਦੀ ਪਿੰਡ ਹੈ ਤੇ ਉੱਥੇ ਬਲਾਕ ਸੰਮਤੀ ਚੋਣ ਆਮ ਆਦਮੀ ਪਾਰਟੀ ਹਾਰੀ ਹੈ। ਉਹਨਾਂ ਦੇ ਜਿਹੜਾ ਇਹ ਬਲਾਕ ਸੰਮਤੀ ਚੋਣ ਹਾਰੀ ਹੈ ਆਮ ਆਦਮੀ ਪਾਰਟੀ ਤੇ ਅਕਾਲੀ ਉਮੀਦਵਾਰ ਜਿੱਤਿਆ। ਜਿਹੜਾ ਜਿਹੜਾ ਵੋਟਾਂ ਦਾ ਫਰਕ ਹੈ ਉਹ ਵੀ ਕਾਫੀ ਜ਼ਿਆਦਾ ਹੈ, ਇੱਕ ਸੌ ਇਕਹੱਤਰ।
ਹਾਂਜੀ, ਇੱਕ ਸੌ ਇਕਹੱਤਰ ਵੋਟਾਂ ਦੇ ਨਾਲ ਕੁਲਤਾਰ ਸਿੰਘ ਸੰਧਵਾਂ ਦਾ ਜਿਹੜਾ ਪਿੰਡ ਆ, ਤਾਂ ਉੱਥੋਂ ਬਾਜੀ ਮਾਰ ਗਏ ਅਕਾਲੀ ਦਲ। ਤੇ ਹੁਣ ਜਿਹੜੀ ਇੱਕ ਪਾਸੇ ਖੁਸ਼ੀ ਬਹੁਤ ਜ਼ਿਆਦਾ ਹੋ ਰਹੀ ਆ ਬਾਈ, ਉਹ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਆ, ਤਾਂ ਇਹਨਾਂ ਨੂੰ ਇਹ ਕਿੰਨੀਆਂ ਵੋਟਾਂ ਤੇ ਜਿੱਤ ਗਏ, ਇਹ ਵੀ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ।
ਜ਼ਿਲ੍ਹਾ ਪਰਿਸ਼ਦ ਸੱਤ ਸੌ ਉਮੀਦਵਾਰ ਕਰਮਜੀਤ ਕੌਰ ਦੀ ਤਾਂ ਉਹਨਾਂ ਨੂੰ ਪੰਜ ਸੌ ਤਰਾਨਵੇਂ ਵੋਟਾਂ ਹੀ ਪੋਲ ਹੋਈਆਂ ਨੇ।
ਪਹਿਲਾਂ ਤਾਂ ਮੇਰੀ
ਕਿਹੜੇ ਬਲਾਕ ਤੋਂ ਸੀ, ਇਹ- ਇਹ ਕਿਹਦੀ ਕਿ- ਕਿਸ ਪਾਰਟੀ ਤੋਂ ਸੀ?
ਹਾਂਜੀ, ਮੈਂ ਆਮ ਆਦਮੀ ਪਾਰਟੀ ਵੱਲੋਂ, ਅਹ, ਮੇਰਾ ਜ਼ੋਨ ਸੀ ਨੰਗਲ ਸ਼ਹੀਦਾਂ ਔਰ ਮੇਰਾ ਪਿੰਡ ਵੀ ਨੰਗਲ ਸ਼ਹੀਦਾਂ ਹੀ ਆ। ਹਾਂਜੀ।
ਕਿੰਨੀਆਂ ਵੋਟਾਂ ਤੁਹਾਨੂੰ ਪਈਆਂ ਤੇ ਕਿੰਨੀ ਨਾਲ ਤੁਸੀਂ ਜਿੱਤ ਰਹੇ ਹੋ?
ਹਾਂਜੀ, ਵੋਟਾਂ ਮੈਨੂੰ ਪਈਆਂ ਜਿਹੜੀਆਂ ਟੋਟਲ ਪਈਆਂ ਹੈਗੀਆਂ ਸੱਤ ਸੌ ਤੇ ਪੱਚੀ ਵੋਟਾਂ ਪਈਆਂ, ਠੀਕ ਹੈ, ਜਿਹਦੇ ਵਿੱਚੋਂ ਇੱਕ ਸੌ ਬੱਤੀ ਵੋਟਾਂ ਨਾਲ ਮੈਂ ਲੀਡ ਹਾਸਿਲ ਕੀਤੀ।
ਕਿਹਨੂੰ ਹਰਾਇਆ ਤੁਸੀਂ?
ਹਾਂਜੀ, ਮੈਂ ਕਾਂਗਰਸ ਨੂੰ।
ਕਾਂਗਰਸ ਕੌਣ ਉਮੀਦਵਾਰ ਸੀ?
ਅਹ, ਕਰਮਜੀਤ ਕੌਰ ਮੈਡਮ ਸੀਗੇ, ਸਾਡੇ ਮੈਤਪੁਰ ਤੋਂ ਹੀ ਸੀਗੇ। ਹਾਂਜੀ।
ਅਹ ਕਿ- ਕਿੱਦਾਂ ਮਹਿਸੂਸ ਕਰ ਰਹੇ ਜਿੱਤ ਹਾਸਲ ਕੀਤੀ ਆਪਣੇ ਪਿੰਡ ਲਈ, ਹੁਣ ਕੀ ਅਹ, ਕੰਮ ਹੈ, ਕਿੱਦਾਂ ਹੁਣ?
ਬਹੁਤ ਖੁਸ਼ੀ ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਆਪਣੇ ਪਿੰਡ ਵਾਸੀਆਂ ਦਾ, ਆਪਣੇ ਜਿਹੜੇ ਮੇਰੇ ਪਿੰਡ ਸੀਗੇ ਬਿਲਾਸਪੁਰ, ਮੈਤਪੁਰ, ਸਿੰਘਪੁਰ, ਬੱਸੀਬਾਈਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਇੰਨੀ ਵਧੀਆ ਸਪੋਰਟ ਕੀਤੀ ਔਰ ਮੇਰੇ ਨਾਲ ਮੋਢੇ ਨਾਲ ਮੋਢਾ।
ਹਾਂਜੀ, ਇੱਕ ਪਾਸੇ ਜਿਹੜਾ ਕਿ ਬਈ ਕੁਲਤਾਰ ਸਿੰਘ ਸੰਧਵਾਂ ਦੇ ਪਿੰਡ ਤੋਂ, ਜਿਹੜਾ ਪਿੰਡ ਸੰਧਵਾਂ ਗਾ, ਉੱਥੋਂ ਤਾਂ ਇਹ ਅਕਾਲੀ ਦਲ ਬਾਜੀ ਮਾਰ ਗਈ, ਤੇ ਇੱਕ ਪਾਸੇ ਹੁਣ ਇਹ ਜਿਹੜੇ ਉਮੀਦਵਾਰ ਇਹ ਕੁੜੀ ਤੇ ਦੱਸ ਰਹੀ ਹੈ ਵੀ ਮੈਂ ਜਿਹੜਾ ਕਿ ਕਾਂਗਰਸ ਨੂੰ ਹਰਾ ਦਿੱਤਾ ਗਿਆ। ਹੁਣ ਚਾਰੇ ਪਾਸੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਜਿੱਤੀ ਹੈ, ਤੇ ਪਰ ਹੁਣ ਸੁਖਬੀਰ ਬਾਦਲ ਦਾ ਬਲੱਡ ਘਟਦਾ ਘਟਦਾ ਬਚਤ ਰਹਿ ਗਈ, ਕੋਈ ਇੱਕ ਦੋ ਜਿਹੜੇ ਇਹਨਾਂ ਦੇ ਉਮੀਦਵਾਰ ਜਿੱਤੇ ਵੀ ਆ। ਤੇ ਹੁਣ ਇਸ ਮਾਮਲਿਆਂ ਬਾਰੇ ਤੁਹਾਡਾ ਕੀ ਕਹਿਣਾ? ਸੀਐਮ ਭਗਵੰਤ ਮਾਨ ਨੇ ਅਕਸਰ ਆਪਾਂ ਕਹਿ ਦਈਏ ਵੀ ਬਹੁਤ ਵੱਡੀ ਜਿੱਤ ਪ੍ਰਾਪਤ ਉਹਨਾਂ ਨੇ ਵੀ ਕੀਤੀ ਹੈ, ਤੇ ਪਰ ਇੱਕ ਜਗ੍ਹਾ ਤੇ ਇਹਨਾਂ ਦੇ ਜੋ ਉਮੀ ਇਹਨਾਂ ਦੇ ਉਮੀਦਵਾਰ ਆ ਅਕਾਲੀ ਦਲ ਦੇ, ਉਹ ਵੀ ਜਿੱਤ ਜਿੱਤੇ ਇੱਕ ਜਗ੍ਹਾ ਤੋਂ। ਤੇ ਹੁਣ ਇਹ ਮਾਮਲਿਆਂ ਬਾਰੇ ਤੁਹਾਡਾ ਕੀ ਕਹਿਣਾ, ਤਾਂ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਹੁਣ ਸੁਖਬੀਰ ਬਾਦਲ ਦੇ ਅੱਗੇ ਦੇ ਮਾਮਲੇ ਦੋ ਹਜ਼ਾਰ ਸਤਾਈ 'ਚ ਕਿਹੜਾ ਹੁਣ ਜਿੱਤਦਾ, ਮੈਨੂੰ ਤਾਂ ਇਹ ਲੱਗਦਾ ਵੀ ਜਿਹੜੇ ਹਿਸਾਬ ਨਾਲ ਹੁਣ ਕੰਮਕਾਰ ਜੇ ਚੰਗੇ ਕਰਾਉਣਗੇ ਤਾਂ ਆਮ ਆਦਮੀ ਪਾਰਟੀ ਆ ਜਾਊਗੀ। ਤੇ ਹੁਣ ਪਰ ਸੁਖਬੀਰ ਨੇ ਪੂਰਾ ਫੁੱਲ ਜ਼ੋਰ ਲਾਇਆ ਸੀ ਵੀ ਕਿਸੇ ਵੀ ਤਰੀਕੇ ਨਾਲ ਅਸੀਂ ਹਰਦੇ ਨਹੀਂ। ਤੇ ਹੁਣ ਬਈ ਤੁਹਾਡਾ ਕੀ ਕਹਿਣਾ ਇਸ ਮਾਮਲੇ ਬਾਰੇ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿਹੜੀ ਹੁਣ ਤੱਕ ਦੀ ਵੀਡੀਓ ਆ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਧੰਨਵਾਦ।